ਭਾਰਤ ਯੋਜਨਾ ਤਹਿਤ ਜਿਹੜਾ ਹੈਗਾ ਹੈ ਉਹ ਪੂਰੇ ਪੰਜਾਬ ਦੇ ਵਿੱਚ ਇਸ ਵਕਤ ਰੇਲਵੇ ਸਟੇਸ਼ਨਾਂ ਦਾ ਉਦਘਾਟਨ ਕੀਤਾ ਜਾ ਰਿਹਾ ਹੈ। ਸੋਮ ਪ੍ਰਕਾਸ਼ ਹੁਰੀ ਸਾਡੇ ਨਾਲ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਕਾਫੀ ਲੰਬੇ ਤੋਂ ਸਮੇਂ ਤੋਂ ਆ ਰਹੇ ਨੇ। ਸਰ, ਅੱਜ ਜਿਹੜਾ ਹੈਗਾ ਉਦਘਾਟਨ ਕੀਤਾ ਗਿਆ, ਪੂਰੇ ਭਾਰਤ ਦੇ ਵਿੱਚ ਹੋਇਆ ਹੈਗਾ, ਇਸ ਬਾਰੇ ਪਹਿਲਾਂ।
ਦੇਖੋ, ਅੱਜ ਸਾਰੇ ਭਾਰਤ ਵਿੱਚ 54 ਜਗ੍ਹਾ ਤੇ ਰੇਲਵੇ ਸਟੇਸ਼ਨਾਂ ਦਾ ਪੁਨਰ ਨਿਰਮਾਣ ਦਾ ਕੰਮ ਸ਼ੁਰੂ ਕੀਤਾ। ਜਲੰਧਰ 'ਚ ਜਿਹੜਾ 218 ਕਰੋੜ ਦੀ ਲਾਗਤ ਦੇ ਨਾਲ ਦੁਬਾਰਾ ਪੁਨਰ ਨਿਰਮਾਣ ਦਾ ਕੰਮ ਸ਼ੁਰੂ ਕੀਤਾ ਗਿਆ। 5 ਸਟੋਰੀ ਬਿਲਡਿੰਗ ਬਣੀ ਗਈ, ਇੱਕ ਬਹੁਤ ਵਰਲਡ ਕਲਾਸ ਸਟੇਸ਼ਨ। ਇਸ ਤਰ੍ਹਾਂ 5 ਸਟੇਸ਼ਨ ਪੰਜਾਬ ਦੇ ਹੋਰ ਲਏ ਨੇ। 30 ਸਟੇਸ਼ਨਾਂ ਦੇ ਸਾਰੇ ਪੰਜਾਬ ਵਿੱਚ ਰੇਲਵੇ ਸਟੇਸ਼ਨਾਂ ਨੂੰ ਵਰਲਡ ਕਲਾਸ ਸਟੇਸ਼ਨ ਬਣਾਇਆ ਜਾ ਰਿਹਾ। ਬਹੁਤ ਵੱਡੀ ਸ਼ੁਰੂਆਤ, ਬਹੁਤ ਵੱਡਾ ਕੰਮ ਰੇਲਵੇ ਦੇ ਖੇਤਰ 'ਚ ਹੋ ਰਿਹਾ। ਰੇਲਵੇ ਦੀ ਓਵਰਆਲ ਤਰੱਕੀ ਵਿੱਚ ਚਾਹੇ ਬੰਦੇ ਭਾਰਤ ਟ੍ਰੇਨਸ ਹੋਵੇ ਜਾਂ ਦੂਸਰਾ ਹੋਰ ਕੰਮ ਹੋਣ, ਸਾਰੇ 'ਚ ਕੰਮ ਕੀਤਾ ਜਾ ਰਿਹਾ। ਅੰਡਰਬ੍ਰਿਜ, ਓਵਰਬ੍ਰਿਜ ਵੀ ਬਣ ਰਹੇ ਨੇ। ਰੇਲਵੇ ਸਟੇਸ਼ਨ ਦਾ ਆਧੁਨਿਕੀਕਰਨ ਕਰਕੇ ਵਰਲਡ ਕਲਾਸ ਬਣਾਇਆ ਜਾ ਰਿਹਾ। ਰੇਲਵੇ ਦੀ ਬਹੁਤ ਤਰੱਕੀ ਹੋ ਰਹੀ ਹੈ। ਜਿਵੇਂ ਵਿਕਸਿਤ ਭਾਰਤ ਦੀ ਗੱਲ ਕਰਦੇ ਹਾਂ, ਦੇਸ਼ ਤਰੱਕੀ ਕਰ ਰਿਹਾ, ਖੁਸ਼ਹਾਲ ਹੋ ਰਿਹਾ।
ਅੱਛਾ, ਇੱਕ ਪਾਸੇ ਬੀਜੇਪੀ ਆਪਣੇ ਕੰਮ ਗਿਣਾ ਰਹੀ ਹੈਗੀ ਹੈ, ਪਰ ਦੂਸਰੇ ਪਾਸੇ ਸਿਆਸੀ ਵਿਰੋਧੀ ਜਿਹੜੇ ਹੈਗੇ ਨੇ ਉਹ ਕਹਿ ਰਹੇ ਨੇ ਕਿ ਸਿਰਫ ਰਾਜਨੀਤੀ ਜਿਹੜੀ ਬੀਜੇਪੀ ਕਰ ਰਹੀ ਹੈ ਉਹ ਧਰਮ ਦੇ ਨਾਂ ਤੇ ਕਰ ਰਹੀ ਹੈ। ਇਸ ਉੱਤੇ ਤੁਹਾਡਾ ਕੀ?
ਦੇਖੋ, ਵਿਕਾਸ ਕਰ ਰਹੇ ਹਾਂ। ਵਿਕਾਸ ਹੁਣ ਰਾਜ ਵਿਰੋਧੀ ਪਾਰਟੀਆਂ ਨੂੰ ਕਹਿਣ ਲਈ ਕੁਝ ਹੈ ਹੀ ਨਹੀਂ, ਇਸ ਕਰਕੇ ਉਹ ਜੋ ਮਰਜ਼ੀ ਬੋਲਣ। ਵਿਕਾਸ ਸਾਰੀ ਦੁਨੀਆ ਦੇਖ ਰਹੀ ਹੈ। ਪੰਜਵੀਂ ਸਭ ਤੋਂ ਵੱਡੀ ਇਕੋਨਮੀ ਬਣਿਆ, ਤੀਜੀ ਰਾਸ਼ਟਰੀ ਸਭ ਤੋਂ ਵੱਡੀ ਇਕੋਨਮੀ ਬਣ ਜਾਏ, ਇਹ ਤੋਂ ਵੱਡੀ ਹੋਰ ਉਦਾਹਰਨ ਕੀ ਦਿੱਤੀ ਜਾ ਸਕਦੀ ਹੈ?
ਅੱਛਾ, ਆਖਰੀ ਪ੍ਰਸ਼ਨ ਹੈ, ਆਪ ਅਤੇ ਕਾਂਗਰਸ ਦਾ ਗਠਬੰਧਨ ਸੈਂਟਰ ਦੇ ਵਿੱਚ ਹੋ ਗਿਆ, ਪੰਜਾਬ ਦੇ ਵਿੱਚ ਮੰਨ ਨਹੀਂ ਰਹੀ।
ਕੌਣ?
ਸਾਰੇ ਨਹੀਂ ਮੰਨ।
ਉਹ ਨਾ ਮੰਨਣ, ਸਾਨੂੰ ਕਹੀਦਾ ਆਪਣੀ ਤਿਆਰੀ ਕੀ ਸਾਡੀ, ਅਸੀਂ ਤਿਆਰ ਹਾਂ ਆਪਣੀ ਇਲੈਕਸ਼ਨ ਲਈ।
ਠੀਕ ਹੈ ਜੀ, ਤਾਂ ਬਿਲਕੁਲ ਸੋਮ ਪ੍ਰਕਾਸ਼ ਹੋਰੀ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ। ਇੱਕ ਵਾਰ ਤੁਸੀਂ ਜ਼ਰੂਰ ਤਸਵੀਰ ਦੇਖੋ, ਜਿਸ ਜਗ੍ਹਾ ਦੇ ਉੱਤੇ ਭਾਰਤ ਅੰਮ੍ਰਿਤ ਸਟੇਸ਼ਨ ਯੋਜਨਾ ਦੇ ਅੰਤਰਗਤ ਜਿਹੜਾ ਹੈਗਾ ਹੈ ਉਹ 1500 ਰੋਡ ਓਵਰਬ੍ਰਿਜ, ਉਸ ਤੋਂ ਬਾਅਦ 544 ਰੇਲਵੇ ਸਟੇਸ਼ਨ ਦਾ ਜਿਹੜਾ ਹੈਗਾ ਹੈ ਉਹ ਪ੍ਰੋਪਰ ਤਰੀਕੇ ਦੇ ਨਾਲ ਨਵੀਨੀਕਰਨ ਜਿਹੜਾ ਹੈਗਾ ਉਹ ਕੀਤਾ ਜਾਵੇਗਾ। ਅੱਜ ਉਸ ਦੀ ਜਿਹੜੀ ਹੈਗੀ ਹੈ ਉਦਘਾਟਨ ਕੀਤਾ ਗਿਆ, ਉਸਦਾ ਸ਼ਿਲਾਨਿਆਸ ਰੱਖਿਆ ਗਿਆ। ਜਲੰਧਰ ਸ਼ਹਿਰ ਦੇ ਵਿੱਚ ਵੀ ਜਿਹੜਾ ਹੈਗਾ ਉਹ ਸ਼ਿਲਾਨਿਆਸ ਰੱਖਿਆ ਗਿਆ। ਹਾਲਾਂਕਿ ਜਲੰਧਰ ਕੈਂਟ ਦੀ ਜੇਕਰ ਗੱਲ ਕਰੀਏ ਤਾਂ ਉਹ ਵਰਲਡ ਕਲਾਸ ਜਿਹੜਾ ਹੈਗਾ ਉਹ ਸਟੇਸ਼ਨ ਬਣ ਚੁੱਕਿਆ ਹੈ, ਬਸ ਕੁਝ ਹੀ ਸਮੇਂ ਬਾਅਦ ਉਸ ਦਾ ਵੀ ਉਦਘਾਟਨ ਹੋਵੇਗਾ। ਪਰ ਹੁਣ ਇਸ ਵਕਤ ਜੇਕਰ ਗੱਲ ਕਰਾਂ ਤਾਂ 584 ਤੋਂ ਵੀ ਜ਼ਿਆਦਾ ਜਿਹੜੇ ਨੇ ਸਟੇਸ਼ਨ ਜਿਹੜੇ ਨੇ ਉਹਨਾਂ ਨੂੰ ਸਮਾਰਟ ਸਿਟੀ ਅਧੀਨ ਲਿਆਂਦਾ ਗਿਆ ਹੈਗਾ ਹੈ ਤੇ ਉਸ ਦਾ ਜਿਹੜਾ ਹੈਗਾ ਹੈ ਉਹ ਅੱਜ ਵੀਡੀਓ ਕਾਨਫਰੈਂਸਿੰਗ ਰਾਹੀਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਵੱਲੋਂ ਜਿਹੜਾ ਹੈ ਉਸ ਦਾ ਉਦਘਾਟਨ ਅਤੇ ਸ਼ਿਲਾਨਿਆਸ ਕੀਤਾ ਗਿਆ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, ਜਲੰਧਰ।